ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਆਪਾਂ ਥੋੜਾ ਬਲੌਗ ਬਣਾਇਆ ਸੀਗਾ ਉੱਥੇ ਜਿੱਥੋਂ ਆਪਾਂ ਮਿੱਟੀ ਦੀ ਟਰਾਲੀ ਲੈ ਕੇ ਆਂਦੀ ਆ। ਆਪਾਂ ਪਰਤ ਪਾਉਣ ਲੱਗ ਗਏ ਤੇ ਜਿੱਥੋਂ ਮਿੱਟੀ ਦੀ ਟਰਾਲੀ ਲੈ ਕੇ ਆਂਦੀ ਉੱਥੇ ਬਲੌਗ ਬਣਾਇਆ ਸੀ। ਉਹ ਟੇਢਾ ਮੇਢਾ ਬਣਾਤਾ, ਉਹ ਕਮਲੇ ਨੇ ਬਣਾਇਆ, ਕਿਸੇ ਨੇ, ਮਣੀ ਨੇ ਬਣਾਇਆ ਸੀ ਉਹ। ਤਾਂ ਇਹ ਹੁਣ ਫਿਰ ਟਰੈਕਟਰ ਆ ਗਿਆ ਅਗਲੇ ਦਿਨ, ਹੁਣ ਤਾਂ ਟਰੈਕਟਰ ਆ ਗਿਆ, ਹੁਣ ਆਜੋ ਫਿਰ ਵਿਖਾਉਣੇ ਆ।
अब गाइस पाटे जाएगी यहाँ पे मिट्टी। तो चलो देखते हैं आगे क्या होने वाला है हमारे सीन में। ਸੀਨ ਪਰਲੇ ਇਹ ਕੀ ਕਰ ਰਿਹਾ? ਹਾਂ।
ਚੱਲ, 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 ਲੈ ਚੱਲ।
ਆ ਕੀ ਕਰਤਾ ਓਏ, ਆ ਕੀ ਕਰਤਾ ਓਏ?
ਹੈਂ? ਇਹ 5X ਜਾ। ਦੂਰ ਆ ਜਮਾਂ। ਨਹੀਂ, ਨਹੀਂ, ਇੱਧਰ। ਇੱਧਰ ਵੇਖ, ਬਹੁਤ ਦੂਰ ਦਾ ਬੰਦਾ ਹੈ। ਸਾਡੇ ਚਾਚਾ ਸਾਹਿਬ ਦੱਸ ਰਹੇ ਨੇ।
ਲਓ ਜੀ, ਹੁਣ ਅਸੀਂ ਭਰ ਲਈ ਆ ਟਰਾਲੀ ਮਿੱਟੀ ਤੇ ਸਾਡਾ ਛਿੰਦਾ ਸਾਹਿਬ ਡਰਾਈਵਰ ਬਣ ਚੁੱਕੇ ਨੇ। ਤੇ ਇੱਥੋਂ ਅੱਗੇ ਦੇਖਦੇ ਆਂ ਆਪਾਂ ਕੀ ਕਰਨੇ ਵਾਲੇ हैं अब। ਪੰਗੇ ਲੈ ਰਹਾ, ਪੰਗੇ ਲੈ ਰਹਾ ਮੁੰਡਾ। ਪੰਗੇ ਲੈ ਰਿਹਾ ਇਹ, ਹੁਣ ਪੂਰਾ ਚੋਟੀ ਦਾ ਡਰਾਈਵਰ ਬਣ ਰਿਹਾ ਇਹ। ਚਲੋ ਹੁਣ ਅੱਗੇ ਦੇਖਦੇ ਹਾਂ ਆਪਾਂ, ਮਿੱਟੀ ਹੁਣ ਲਾਉਣੀ ਹੈ ਘਰੇ ਜਾ ਕੇ, ਚੱਲਦੇ ਹਾਂ ਘਰੇ।
ਤੇ ਮਿੱਤਰੋ, ਉਹ ਦੇਖੋ ਫਿਰ ਆਉਂਦਾ ਝੋਟਾ, ਬੁੱਕਦਾ ਹੀ ਆਉਂਦਾ। ਪ੍ਰੀਤ ਟਰੈਕਟਰ ਏ, ਰਿਸ਼ਤੇਦਾਰੀ ਚੋਂ ਆਇਆ ਆਪਣੀ ਚੋਂ, ਉੱਥੋਂ ਆਇਆ। ਤੇ ਝੋਟੇ ਤੇ ਤਾਇਆ ਬੈਠਾ ਮੇਰਾ ਇੱਕ, ਤੇ ਇੱਕ ਪਾਸੇ ਬੈਠਾ ਜਸ਼ਨਾ। ਆਇਓ ਫਿਰ ਮਿੱਤਰੋ, ਬੁੱਕਦਾ ਹੀ ਆਉਂਦਾ ਝੋਟਾ। ਤੇ ਆਪਣੇ ਟੀ-ਰੈਕਸ ਵੀ ਲੈ ਕੇ ਗਏ ਵੀ ਆ, ਇੱਕ ਭੂਆ ਦਾ ਮੁੰਡਾ ਤੇ ਮਣੀ ਤੇ ਰਮਨ ਆਪਣਾ ਟੀ-ਰੈਕਸ ਲੈ ਕੇ ਗਏ ਆ, ਇੱਕ ਟਰਾਲੀ ਲੈ ਕੇ ਗਏ ਆ। ਤੇ ਇਹ ਤਾਂ ਨੱਪੀ ਤੁਰੇ ਆਉਂਦੇ ਰੇਸ, ਉਹ ਹਜੇ ਪੈਂਚਰ ਲਵਾਈ ਜਾਂਦੇ ਸੋ ਦੋਦੇ, ਟਰਾਲੀ ਦਾ ਟਾਇਰ ਪੈਂਚਰ ਹੋ ਗਿਆ। ਝੋਟਾ ਹੁਣ ਬੁੱਕਦਾ ਹੀ ਆਉਂਦਾ, ਦੇਖੋ ਫੁੱਲ ਲੱਦਿਆ ਟਰਾਲਾ, ਅੱਗਾ ਤਾਂ ਬਹੁਤ ਚੱਕਦਾ ਟਰੈਕਟਰ। ਉਧਰ ਪੈਕ ਲਾਇਆ ਜਦੋਂ ਆਪਾਂ ਕੱਲ, ਉਦੋਂ ਖੌਰੂ ਪਾਤਾ ਟਰੈਕਟਰ ਨੇ ਕਿ ਆਜੋ ਹੁਣ ਵੀ ਵੇਹਣੇ ਆ ਫਿਰ, ਖੌਰੂ ਹੀ ਪਾਊਗਾ ਹੁਣ ਵੀ। ਆਜੋ ਮਿੱਤਰੋ, ਆਹ ਦੇਖੋ ਫਿਰ ਆ ਗਏ ਝੋਟੇ। ਇਹ ਆ ਪ੍ਰੀਤ 4549, 2% ਵਾਲੇ ਆ ਇਹ। ਬੰਪਰ ਤੇ ਵੇਖੋ ਫਿਰ, 2% ਵਾਲੇ ਆ ਇਹ। ਆਜੋ ਅੱਜ ਝੋਟੇ ਆਓ ਜੀ। ਮਿੱਤਰੋ, ਆ ਦੇਖੋ ਝੋਟਾ ਆ ਗਿਆ ਫਿਰ ਆਪਣਾ, ਬੁੱਕਦਾ ਹੀ ਆਉਂਦਾ 2% ਵਾਲਾ। ਇਹ ਤੇ ਡੈਕ ਤੇ ਛਤਰੀ ਲੱਗੀ ਸੀ, ਉਹ ਆਪਾਂ ਸੁਬਾਹ ਲਾਹ ਤੀ, ਕਿਉਂਕਿ ਫਿਰ ਅੱਗਾ ਉੱਗਾ ਚੱਕਦਾ ਟਰਾਲੇ ਦਾ, ਕੋਈ ਖਤਰਾ ਆਪਾਂ ਨੂੰ। ਐ ਵੱਡੇ ਲਵਾਏ ਆ। ਆਜੋ ਹੁਣ ਮੋੜਦੇ ਆ।
ਗਗਨ ਨੂੰ ਲੈ ਆਏਗਾ ਉੱਥੋਂ?
ਲੈ ਆਉਣਾ।
ਲੈ ਆ।
ਚੰਗਾ। ਚੱਲ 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 ਵੀ ਚੱਲ ਵੀ ਚੱਲ। ਮੁੜ ਗਿਆ, ਮੁੜ ਗਿਆ, ਮੁੜ ਗਿਆ, ਮੁੜ ਗਿਆ। ਆਜੋ ਹੁਣ ਉਧਰ ਦੀ ਤਾਰਦੇ ਆ ਟਰੈਕਟਰ ਥੱਲੇ ਆਪਣਾ, ਇੱਧਰ ਦੀ ਸ਼ੈੱਡ ਬਈ ਦੀ।
ਚੱਲ ਵੀ ਝੋਟਿਆ ਚੱਲ ਮਗਰ ਦੇ। ਦੇਖੋ ਮਿੱਤਰੋ, ਫਿਰ ਇੱਥੇ ਵੇਹਨੇ ਹੁਣ ਕਿਵੇਂ ਮਾਰਦਾ ਜ਼ੋਰ ਆਪਣਾ ਝੋਟਾ। ਜ਼ੋਰ ਤਾਂ ਬਹੁਤ ਹੈ ਇਹਦੇ 'ਚ ਪੂਰਾ, ਐ ਤਾਂ ਡਿੱਕ ਡੁੱਕ ਲਾ ਕੇ ਬਾਹਲਾ ਘੈਂਟ ਲੱਗਦਾ ਏ। ਐਂ ਲੱਗਦਾ ਜਿਵੇਂ ਪੂਰਾ ਹੀ ਸਿਰਾ ਹੀ ਹੁੰਦਾ ਟਰੈਕਟਰ। ਜਾਨ ਬਹੁਤ ਆ ਇੱਕ ਤਾਂ ਇਹਦੇ 'ਚ। ਅੱਗਾ ਚੱਕੂਗਾ ਹੁਣ, ਇੱਥੇ ਵੱਟ ਜੀ ਆ ਡੂੰਘੀ, ਤਾਂ ਕਰਕੇ ਇੱਥੋਂ ਰੇਸ ਕਰਕੇ ਜਾਣ ਦੇ ਝੋਟਾ। ਇਹ ਆ ਬਈ ਸਲਿੱਪ ਮਾਰਦਾ ਥੋੜੇ। ਵਿਚਾਲੇ ਲਵਾਉਣੀ ਆ ਜਿਹੜੀ। ਚੱਲ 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 ਬਈ, ਚੱਲ ਬਈ, ਚੱਲ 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 ਚੱਲ। ਇਹਨੂੰ ਰੱਖ। ਚੱਲ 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 ਬਈ, ਚੱਲ ਬਈ, ਚੱਲ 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 ਚੱਲ। ਚੱਲ ਬਈ, ਚੱਲ ਬਈ, ਚੱਲ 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 ਚੱਲ। ਲਾਤਾ ਬੈਕ ਝੋਟਾ ਇੱਥੇ ਕੰਧ ਦੇ ਨਾਲ ਆਪਣੀ ਦੇ। ਲੰਘ, ਲੰਘ, ਲੰਘ।
ਬੈਕ ਹੋਰ ਜਾਊਗੀ।
ਜਾ ਵੜੂ ਰੈਡੀ। ਹਾਂ, ਚੱਲ ਚੱਲ, ਗਾਂਹ ਕਰਕੇ ਬੈਕ। ਵੇਟ ਵੂਟ ਹੈ ਨਹੀਂ ਕਿ ਤਾਂ ਹੀ ਥੋੜਾ ਅੱਗਾ ਚੱਕਦਾ। ਬਸ ਚੱਕ ਦੇ ਰੈਡੀ। ਹਾਂ, ਜਮਾਂ ਨਾਲ ਲੱਗ ਗਿਆ ਕੰਧ ਦੇ ਬਸ। ਟਰਾਲੇ ਦਾ ਜੈਕ ਖਾਲੀ ਹੋ ਜਾਂਦਾ ਤੇਲ ਦੇ ਵਿੱਚੋਂ। ਜੈਕ ਖਾਲੀ ਹੋ ਜਾਂਦਾ, ਤਾਂ ਕਰਕੇ ਦੁਬਾਰਾ ਲਾਉਣਾ ਪੈਂਦਾ। ਦੇਖੋ ਮਿੱਤਰੋ, ਫਿਰ ਲਾ ਦਿੰਨੇ ਆ ਟਰਾਲੀ ਬੈਕ ਕਰਕੇ। ਝੋਟਾ ਏ ਪੂਰਾ ਟਰੈਕਟਰ ਤਾਂ, ਆਪਣੇ ਵਾਲਾ ਟੀ-ਰੈਕਸ ਵੇਖੋ ਹਜੇ ਕਿਵੇਂ ਲਾਉਂਦਾ। ਮਿੱਤਰੋ, ਆਹ ਦੇਖੋ ਫਿਰ ਆਪਾਂ ਮਿੱਟੀ ਬੈਕ ਚੜਾਉਣ ਲੱਗ ਗਏ। ਕਿਰਾਇਆ ਆਪਣੇ ਹਾਲੈਂਡ ਦੇ ਮਗਰ ਪਾ ਲਿਆ ਸੀ ਕਿਰਾਇਆ ਪੁੱਠਾ, ਤੇ ਇੱਥੋਂ ਸਲਿੱਪ ਬਹੁਤ ਕੱਢਦਾ ਹੈਗਾ ਟਰੈਕਟਰ। ਦੇਖੋ ਫਿਰ ਹੁਣ ਵੈਸੇ ਜ਼ੋਰ ਤਾਂ ਮਾਰਦਾ, ਕਿਰਾਇਆ ਜਦੋਂ ਲੱਗ ਜਾਂਦਾ ਨਾ ਉਦੋਂ ਸਲਿੱਪ ਬਾਹਲੇ ਕੱਢਦਾ, ਟਾਇਰ ਸਲਿੱਪ ਹੀ ਕੱਢੀ ਜਾਂਦਾ, ਧੂੰਆਂ ਧਾਵਾਂ ਨਹੀਂ ਮਾਰਦਾ ਇਹ। ਇੱਧਰ ਮਿੱਟੀ ਤਾਂ ਚੜ੍ਹਾਤੀ ਸਾਰੀ, ਕੰਧ ਦੇ ਨਾਲ ਨਾਲ ਲਾਤੀ। ਹਜੇ ਤਾਂ ਬਹੁਤ ਟਰਾਲੇ ਪੈਣਗੇ, ਦੋ ਟਰਾਲੇ ਹਜੇ ਹੋਰ ਆਉਣਗੇ ਅੱਜ।
ਉਹ ਦੇਖੋ ਫਿਰ ਆਪਣਾ ਆ ਗਿਆ ਟੀ-ਰੈਕਸ ਤੇ ਡਰਾਈਵਰ ਇੱਥੇ ਚੇਂਜ ਹੋ ਗਏ। ਉਹ ਤੇ ਆਪਣੇ ਗਏ ਸੀਗੇ ਪ੍ਰੀਤ ਤੇ ਗਏ ਸੀਗੇ ਡੈਡੀ ਤੇ ਤਾਂ ਜਸ਼ਨ, ਤੇ ਇੱਥੇ ਆ ਹੁਣ ਜਸ਼ਨ, ਰਮਨ ਤੇ ਡੈਡੀ। ਟਰੈਕਟਰ ਬਦਲ ਲਏ ਇਹਨਾਂ ਨੇ, ਟਰੈਕਟਰ ਸੋਹਣੇ ਲੱਗੇ ਇਹਨਾਂ ਨੂੰ ਟਰੈਕਟਰ। ਇਹ ਤਾਂ ਗੇਅਰ ਫਸਾਤਾ ਜਾਂਦਿਆਂ ਨੇ ਇਹਨਾਂ ਨੇ। ਮਿੱਤਰੋ, ਇਹ ਵੀ ਝੋਟਾ ਹੀ ਆ, ਪੂਰਾ ਬੁੱਕਦਾ ਹੀ ਆਉਂਦਾ, ਤੁਰਿਆ ਆਉਂਦਾ ਇਹ। ਇਹ ਕਿਸੇ ਨੂੰ ਕਿਉਂ ਘੱਟ ਰਵੇ। ਬਸ ਡਰਾਈਵਰ ਚੇਂਜ ਹੋ ਗਏ, ਗੇਅਰ ਫਸ ਜਾਣਾ ਨਹੀਂ ਤਾਂ ਫੇਰ ਆਉਂਦਾ ਦਾ। ਵਧੀਆ ਹੋ ਗਿਆ, ਡਰਾਈਵਰ ਚੇਂਜ ਹੀ ਹੋ ਗਏ ਤਾਂ। ਇਹ ਮੈਨੇ ਅੱਗਾ ਅੱਗਾ ਚੱਕਦਾ, ਬੈਕ ਲਾਊ ਟਰਾਲੀ ਕਿ ਨਾ। ਆਜੋ ਫਿਰ ਮਿੱਤਰੋ। ਤੇ ਮਿੱਤਰੋ, ਉਹ ਦੇਖੋ ਆ ਗਿਆ ਆਪਣਾ ਝੋਟਾ ਫਿਰ। ਦੇਖੋ ਮਿੱਤਰੋ, ਫਿਰ ਆ ਗਿਆ ਝੋਟਾ ਹੁਣ, ਲਾਉਣੇ ਇਹਨੂੰ ਬੈਕ। ਉਹ ਉੱਥੇ ਲਾਉਣੇ ਆ ਨਾਲ ਕਰਕੇ ਮਿੱਟੀ ਚੜਾਤੀ। ਦੇਖੋ ਆਪਾਂ ਉਹ ਛੱਤੀ ਦੀ ਨਾ। ਆਹ ਦੇਖੋ ਮਿੱਤਰੋ, ਫਿਰ ਆ ਗਿਆ ਟਰੈਕਟਰ ਆਪਣਾ ਵੀ, ਪੂਰਾ ਘੈਂਟ ਸਿਰਾ ਹੀ ਆ ਟਰੈਕਟਰ ਆਪਣਾ ਵੀ। ਵੇਖੋ ਹੁਣ ਬੈਕ ਕਿਵੇਂ ਲਾਉਂਦਾ ਟਰਾਲੀ ਇਹ। ਆਜੋ ਚੈੱਕ ਕਰਦੇ ਆ ਫਿਰ ਇਹਦੀ ਡਰਾਈਵਰੀ ਤੇ ਪਾਵਰ ਚੈੱਕ ਕਰਦੇ ਆ ਇਹਦੀ। ਦੇਖੋ ਮਿੱਤਰੋ, ਫਿਰ ਇਹ ਵੇਹਨੇ ਅੱਗਾ ਚੱਕਦਾ ਕਿ ਨਹੀਂ ਇੱਥੋਂ ਅੱਗੇ। ਉਹ ਤਾਂ ਚੱਕਦਾ ਸੀ ਮਾੜਾ ਮੋਟਾ। ਉਹ ਦੂਜਾ ਵੀ ਆ ਹੀ ਗਿਆ, ਲੈ ਦੂਜਾ ਵੀ ਆ ਗਿਆ। ਉਹ ਰਾਹ ਤੇ ਆ ਗਿਆ ਉਹ ਵੀ। ਦੇਖੋ ਮਿੱਤਰੋ, ਫਿਰ ਬੈਕ ਕਰਾ ਲਈਏ ਇਹਨਾਂ ਨਾਲ। ਬਲੌਗ 'ਚ ਵੇਖ ਲਈ, ਜਿਹੜਾ ਕੋਈ ਮਰਜ਼ੀ ਵੇਖ ਲਈ ਭਾਵੇਂ। ਚੱਲ ਵੀ, ਚੱਲ ਵੀ, ਚੱਲ ਵੀ। ਲਾਊ ਬੈਕ। ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ। ਉਹ ਆਉਂਦਾ ਦੂਜਾ ਝੋਟਾ ਵੀ ਆਪਣਾ ਰਾਹ ਤੇ, ਉਹ ਆਉਂਦਾ। ਅੱਜ ਤਾਂ ਟਰੈਕਟਰ ਟਰੈਕਟਰ ਹੀ ਹੋਏ ਪਏ ਆ ਆਪਾਂ, ਟਰੈਕਟਰ ਟਰੈਕਟਰ ਹੀ। ਸੰਦੀਪ ਬਾਈ ਬਣਾ ਜਾ ਵੜਾ ਯਾਰ, ਬਲੌਗ ਤੇ ਵੇਖ ਲਈ। ਏ ਮਾਰਦਾ ਸਲਿੱਪ, ਬੱਲੇ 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 ਬੱਲੇ। ਓ ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ। ਗਾਂਹ।
ਉਹ ਡਾਲਾ ਨਹੀਂ ਨਿਕਲਣਾ ਹੁਣ।
ਕਹਿ ਦੂੰਗਾ ਆਪੇ, ਚੰਗਾ।
ਡਾਲੋ ਡਾਲੀ ਹੋ ਗਿਆ ਹੁਣ ਤਾਂ। ਹੈਂ? ਕਾਹ ਚ ਪੈਂਦਾ ਇੱਥੇ? ਉਹ ਆ ਗਿਆ ਦੂਜਾ ਟਰੈਕਟਰ ਵੀ ਆਪਣਾ। ਵੇਖ। ਖੜ ਜਾ ਡੈਡੀ, ਡੈਡੀ ਰੁਕ ਜਾ ਇੱਕ ਮਿੰਟ, ਡਾਲਾ ਬੰਨ੍ਹ ਲੈਣ ਦੇ। ਦੇਖੋ ਮਿੱਤਰੋ, ਫਿਰ ਟਰਾਲੀ ਥੋੜ੍ਹੀ ਬਹਿ ਗਈ ਹੈ ਪਰਲੇ ਸਾਈਡ ਤੋਂ, ਤੂੰ ਤਾਂ ਚੱਕੀ ਗਈ। ਡਰਾਈਵਰ ਆ ਗਿਆ, ਦੂਜਾ ਟਰੈਕਟਰ ਵੀ ਆ ਗਿਆ ਆਪਣਾ, ਉਹ ਸੀ। ਇਹ ਸਲਿੱਪ ਮਾਰਦਾ। ਉਹ ਵੇ ਜਾਂਦਾ ਸੀ। ਦੇਖੋ ਮਿੱਤਰੋ, ਫਿਰ ਉਹ ਆ ਗਿਆ ਆਪਣਾ ਝੋਟਾ ਦੂਜਾ ਵੀ। ਭੁਗਦਾ ਇਧਰ। ਉਹ ਉਹ ਕੀ ਹੋਇਆ?
ਆ ਗਏ ਆ।
ਕੀ ਗੱਲ ਹੋ ਗਈ? ਗੇਅਰ ਫਸਾਤਾ?
ਕਿਵੇਂ?
ਮਿੱਤਰੋ, ਉਹ ਆ ਗਿਆ ਦੂਜਾ ਝੋਟਾ ਨਾ। ਇਹਦੇ ਨਾਲ ਲਾਉਣੇ ਆ, ਉਹ ਉੱਥੇ ਠੱਲ ਤਾਂ ਗਿਰਾ ਬੈਕ ਕਰਦੇ ਇਹਨੂੰ। ਚੱਲ ਵੀ, ਚੱਲ ਵੀ, ਚੱਲ ਵੀ। ਚੱਲ ਵੀ, ਚੱਲ ਵੀ। ਆਹ ਦੇਖੋ ਮਿੱਤਰੋ, ਇੱਥੋਂ ਡੈਕ ਡੁੱਕ ਲਾਹਤਾ, ਛਤਰੀ ਵੀ ਲਾਹਤੀ, ਕੇਰਾਂ ਕੋਨਾ ਕਰਤਾ ਏ। ਚੱਲ ਵੀ, ਚੱਲ ਵੀ ਝੋਟਿਆ, ਚੱਲ ਵੀ, ਜਾਂਦੇ ਬੈਕ। ਰੇਸ ਕਰ ਲਾ ਥੋੜ੍ਹੀ।